ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਰਮਨਦੀਪ ਸਿੰਘ। ਅੱਜ ਅਸੀਂ ਮੀਟਿੰਗ ਕੀਤੀ ਆਪਣੇ ਸਾਥੀਆਂ ਦੇ ਨਾਲ ਐਸੋਸੀਏਸ਼ਨ ਵੱਲੋਂ, ਤੇ ਮੁੱਦਾ ਜਿਵੇਂ ਕਿ ਸਾਰੇ ਪੰਜਾਬ ਭਰ ਦੇ ਵਿੱਚ ਇੱਕ ਮੁੱਦਾ ਭਖਿਆ ਹੋਇਆ ਕਿ ਅ, ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜਦੋਂ ਸਾਊਥ ਕੋਰੀਆ ਦੇ ਦੌਰੇ ਵਿੱਚ ਸਨ ਤਾਂ ਉਹਨਾਂ ਦਾ ਜਿਹੜਾ ਹੈਲੀਕਾਪਟਰ ਹੈ ਉਹ ਵਰਤਿਆ ਗਿਆ ਸੀ, ਤੇ ਉਹ ਕਿਉਂ ਵਰਤਿਆ ਗਿਆ ਸੀ, ਕਿਹਨੇ ਵਰਤਿਆ ਸੀ? ਕਿਉਂਕਿ ਰੋਜ਼ਾਨਾ ਜਿਹੜਾ ਉਹਦਾ ਪੰਜ ਲੱਖ ਰੁਪਏ ਦਾ ਖਰਚਾ ਉਹ ਸਾਡੀ ਆਮ ਜਨਤਾ ਦੀ ਜੇਬ ਦੇ ਵਿੱਚੋਂ ਜਾਂਦਾ ਹੈ। ਤੇ ਉਹ ਸਵਾਲ ਪੁੱਛਣ ਦੇ ਉੱਤੇ ਕੁਝ ਪੱਤਰਕਾਰ ਤੇ ਨਾਲ ਹੀ ਆਰਟੀਆਈ ਐਕਟੀਵਿਸਟ ਜਿਹੜੇ ਉਹਨਾਂ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। ਤੇ ਇਹ ਜਿਹੜਾ ਪਰਚਾ ਦਰਜ ਕੀਤਾ ਜਾਂਦਾ ਹੈ ਸਿਰਫ ਉਹ ਪੱਤਰਕਾਰਾਂ ਦੇ ਉੱਤੇ ਨਹੀਂ ਹੈ, ਇਹ ਲੋਕਤੰਤਰ ਦਾ ਇੱਕ ਵੱਡਾ ਘਾਣ ਕੀਤਾ ਜਾ ਰਿਹਾ। ਸਰਕਾਰ ਵੱਲੋਂ ਤਾਨਾਸ਼ਾਹੀ ਰਵੱਈਆ ਵਰਤਿਆ ਜਾ ਰਿਹਾ, ਕਿਉਂਕਿ ਲੋਕਤੰਤਰ ਦਾ ਜਿਹੜਾ ਵੱਡਾ ਥੰਮ੍ਹ ਹੈ, ਚੌਥਾ ਥੰਮ੍ਹ ਜਿਹਨੂੰ ਮੀਡੀਆ ਮੰਨਿਆ ਜਾਂਦਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਅੱਜ ਸਾਡੇ ਜਿਹੜੇ ਸਾਥੀ ਇਕੱਠੇ ਹੋਏ ਨੇ ਤੇ ਵਿਚਾਰ ਚਰਚਾਵਾਂ ਕੀਤੀਆਂ ਗਈਆਂ ਨੇ ਇਸ ਮੁੱਦੇ ਨੂੰ ਲੈ ਕੇ। ਤੇ ਜਿਵੇਂ ਇੱਕ ਬਹੁਤ ਹੀ ਅ, ਨਾਮੀ ਸ਼- ਅ, ਸ਼ਾਇਰ ਦਾ ਸ਼ੇਰ ਹੈ ਕਿ ਜੇ ਤੇਰੇ ਸੀਨੇ ਅਜੇ ਵੱਜੀ ਛੁਰੀ ਨਹੀਂ ਤਾਂ ਇਹ ਨਾ ਸੋਚੀਂ ਕਿ ਹਾਲਤ ਸ਼ਹਿਰ ਦੀ ਬੁਰੀ ਨਹੀਂ। ਸੋ ਜੇਕਰ ਇਹ ਘਟਨਾ ਸਿਰਫ ਇੱਕ ਬੰਦੇ ਨਾਲ ਹਜੇ ਵਾਪਰੀ ਹੈ ਤੇ ਇਹ ਨਾ ਸੋਚਿਓ ਕਿ ਵਾ- ਬਾਕੀ ਜਿਹੜੇ ਪੰਜਾਬ ਭਰ ਦੇ ਪੱਤਰਕਾਰ ਉਹਨਾਂ ਨਾਲ ਨਹੀਂ ਵਾਪਰ ਸਕਦੀ, ਕਿਉਂਕਿ ਇਹ ਜਦੋਂ ਕੋਈ ਵੀ ਪੱਤਰਕਾਰ ਕਿਸੇ ਵੀ ਦਫ਼ਤਰ ਦੇ ਵਿੱਚ ਜਾਂਦਾ, ਚਾਹੇ ਉਹ ਸਵਾਲ ਹੀ ਪੁੱਛਦਾ ਜਾ ਕੇ, ਪਹਿਲਾਂ ਤਾਂ ਉਹਦੀ ਆਇਡੈਂਟੀਟੀ ਚੈੱਕ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨੂੰ ਜਵਾਬ ਮਿਲਦਾ ਕਿ ਸਾਡੇ ਕੋਲੋਂ ਅਥਾਰਟੀ ਨਹੀਂ ਹੈ ਇਹਦਾ ਜਵਾਬ ਦੇਣ ਦੀ। ਕਿਸੇ ਵੀ ਦਫ਼ਤਰ ਦੇ ਵਿੱਚ ਚਲੇ ਜਾਈਏ, ਜਦੋਂ ਉਹ ਕਹਿੰਦੇ ਕਿ ਸਾਡੇ ਕੋਲ- ਵੱਡੇ ਅ- ਅਫਸਰਾਂ ਕੋਲ ਜਾਓ, ਤੇ ਵੱਡੇ ਅਫਸਰ ਜਾਂ ਤੇ ਦਫ਼ਤਰਾਂ ਦੇ ਵਿੱਚ ਹੀ ਨਹੀਂ ਮਿਲਦੇ ਜਾਂ ਉਹ ਫੋਨ ਨਹੀਂ ਚੁੱਕਦੇ, ਜਿੱਥੇ ਸਿੱਧੇ ਤੌਰ ਦੇ ਉੱਤੇ ਲੋਕ ਨੇ ਜਿਹੜੇ ਉਹਨਾਂ ਦਾ ਨੁਕਸਾਨ ਹੋ ਰਿਹਾ, ਕਿਉਂਕਿ ਜਿਹੜੇ ਪੱਤਰਕਾਰ ਨੇ ਇਹ ਲੋਕਾਂ ਦੇ ਲਈ ਹੀ ਕੰਮ ਕਰਦੇ ਨੇ, ਉਹਨਾਂ ਦੀ ਆਵਾਜ਼ ਚੁੱਕਦੇ ਨੇ, ਪ੍ਰਸ਼ਾਸਨ ਤੱਕ ਪਹੁੰਚਾਉਂਦੇ ਨੇ, ਤਾਂ ਜੋ ਲੋਕਾਂ ਦਾ ਜਿਹੜਾ ਹੈ ਉਹ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਸਿਸਟਮ ਹੈ ਚਲਾਇਆ ਜਾ ਸਕੇ ਸਰਕਾਰ ਦੇ ਵੱਲੋਂ। ਪਰ ਉੱਥੇ ਹੀ ਸਰਕਾਰ ਜਿਹੜੀ ਹੈ ਤਾਨਾਸ਼ਾਹੀ ਰਵੱਈਆ ਅਪਣਾ ਰਹੀ ਹੈ। ਜਿਹੜੇ ਇਲਜ਼ਾਮ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਹੋਰ ਆਮ ਆਦਮੀ ਪਾਰਟੀ ਦੇ ਨੇਤਾ ਭਾਜਪਾ ਦੀ ਕੇਂਦਰ ਸਰਕਾਰ ਦੇ ਉੱਤੇ ਲਗਾਉਂਦੇ ਨੇ, ਪਰ ਉਹਦੇ ਨਾਲੋਂ ਦੁੱਗਣਾ ਜਿਹੜਾ ਉਹ ਅਹ, ਜਿਹੜਾ ਸ- ਤਾਨਾਸ਼ਾਹੀ ਰਵੱਈਆ ਉਹ ਅਪਣਾ ਰਹੇ ਨੇ। ਜਿਵੇਂ ਇਹ ਪਰਚੇ ਦਰਜ ਕੀਤੇ ਗਏ ਨੇ, ਉਸੇ ਤਰੀਕੇ ਦੇ ਨਾਲ ਉਹ ਇਲਜ਼ਾਮ ਲਾਉਂਦੇ ਨੇ ਕਿ ਭਾਜਪਾ ਜਿਹੜੀ ਹੈ ਉਹ ਸਵਾਲਾਂ ਤੋਂ ਬਚਦੀ ਹੈ। ਪਰ ਹੁਣ ਦੇਖਣ ਦੇ ਵਿੱਚ ਤੁਸੀਂ ਸਾਰੀ ਜਨਤਾ ਨੂੰ ਸਾਹਮਣੇ ਇਹ ਆ ਰਿਹਾ ਕਿ ਕਿਵੇਂ ਆਮ ਆਦਮੀ ਪਾਰਟੀ ਸਵਾਲ ਪੁੱਛਣ ਦੇ ਉੱਤੇ ਲੋਕਾਂ ਤੇ ਪਰਚੇ ਦਰਜ ਕਰ ਰਹੀ ਹੈ। ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਸੀ ਪੱਤਰਕਾਰਾਂ ਨੂੰ ਵੀ ਤੁਸੀਂ ਸਵਾਲ ਕਿਉਂ ਨਹੀਂ ਪੁੱਛਦੇ, ਪਰ ਹੁਣ ਜਦੋਂ ਉਹਨਾਂ ਕੋਲ ਸਵਾਲ ਪੁੱਛੇ ਜਾ ਰਹੇ ਨੇ ਉਹ ਪਿੱਛੇ ਨੂੰ ਹਟ ਰਹੇ ਨੇ। ਬਹੁਤ ਸਾਰੇ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀ, ਜੇਕਰ ਅਸੀਂ ਉਹਨਾਂ ਨੂੰ ਯਾਦ ਕਰਾਉਂਦੇ ਆ ਤੇ ਸਾਡੇ ਉੱਤੇ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ, ਸਾਨੂੰ ਸਾਡੇ ਦਫ਼ਤਰਾਂ ਦੇ ਵਿੱਚ, ਉੱਚ ਦਫ਼ਤਰਾਂ ਦੇ ਵਿੱਚ ਫੋਨ ਕੀਤੇ ਜਾਂਦੇ ਨੇ, ਪੱਤਰਕਾਰਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਤੇ ਜੇਕਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਬਹ- ਬੜੀ ਜਲਦੀ ਜਿਹੜਾ ਲੋਕਤੰਤਰ ਆ ਉਹ ਖਤਮ ਵੀ ਹੋ ਜਾਏਗਾ। ਸੋ ਅੱਜ ਇਸ ਬੈਠਕ ਦੇ ਵਿੱਚ ਪੱਤਰਕਾਰ ਸਾਥੀਆਂ ਦੇ ਵੱਲੋਂ ਵਿਚਾਰ ਚਰਚਾ ਕੀਤੀ ਗਈ ਹੈ। ਕੱਲ ਨੂੰ ਚੰਡੀਗੜ੍ਹ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਇਕੱਠ ਇਕੱਠ ਹੋ ਰਿਹਾ, ਸੰਕੇਤਕ ਧਰਨਾ ਦਿੱਤਾ ਜਾ ਰਿਹਾ ਸਤਾਰਾਂ ਸੈਕਟਰ ਦੇ ਵਿੱਚ, ਉੱਥੇ ਕੋਸ਼ਿਸ਼ ਕਰਾਂਗੇ ਕਿ ਪਠਾਨਕੋਟ ਜ਼ਿਲ੍ਹੇ ਤੋਂ ਵੀ ਵੱਧ ਤੋਂ ਵੱਧ ਸਾਥੀ ਉੱਥੇ ਪਹੁੰਚਣ ਤੇ ਅੱਗੇ ਜੋ ਵੀ ਮਿੰਟੂ ਗੁਰਸਰੀਆ ਜੀ, ਉਹਨਾਂ ਦੇ ਨਾਲ ਪੱਤਰਕਾਰ ਸਾਥੀ, ਜੋ ਵੀ ਅੱਗੇ ਉਹਨਾਂ ਦੇ ਵੱਲੋਂ ਸਾਨੂੰ ਸੰਕੇਤ ਮਿਲੇਗਾ, ਅਸੀਂ ਸਾਰੇ ਪੱਤਰਕਾਰ ਸਾਥੀ ਉਹਨਾਂ ਦੇ ਨਾਲ ਖੜੇ ਆ, ਹਮੇਸ਼ਾ ਡਟ ਕੇ ਖੜੇ ਆ। ਹਰ ਪੱਤਰਕਾਰ ਜਿਹੜਾ ਆ ਪਠਾਨਕੋਟ ਜ਼ਿਲ੍ਹੇ ਦਾ ਉਹਨਾਂ ਦੇ ਨਾਲ ਖੜਾ ਤੇ ਹਮੇਸ਼ਾ ਖੜੇ ਖੜਾ ਹੀ ਰਹੇਗਾ। ਧੰਨਵਾਦ।
ਨਮਸਕਾਰ ਜੀ। ਅੱਜ ਵੈਬ ਐਸੋਸੀਏਸ਼ਨ ਪਠਾਨਕੋਟ ਦੀ ਜਿਹੜੀ ਇੱਕ ਮੀਟਿੰਗ ਹੈ, ਪਠਾਨਕੋਟ ਦੀ ਸ਼ਿਮਲਾ ਪਹਾੜੀ ਵਿਖੇ ਰੱਖੀ ਗਈ, ਕਿਉਂਕਿ ਇੱਕਦਮ ਜਿਹੜਾ ਮੈਸੇਜ ਗਰੁੱਪ ਦੇ ਵਿੱਚ ਪਿਆ ਸੀਗਾ ਕਿ ਪਿਛਲੇ ਦਿਨਾਂ ਦੇ ਵਿੱਚ ਨਵੇਂ ਸਾਲ ਦੀ ਗੱਲ ਕਰੀਏ ਤਾਂ ਉਸ ਦੌਰਾਨ ਜਿਹੜਾ ਪੰਜਾਬ ਸਰਕਾਰ ਵੱਲੋਂ ਸਾਡੇ ਪੰਜਾਬ ਦੇ ਕੁਝ ਪੱਤਰਕਾਰ ਭਰਾਵਾਂ ਉੱਪਰ ਜਿਹੜਾ ਪਰਚਾ ਦਰਜ ਕੀਤਾ ਗਿਆ ਕਿ ਉਹਨਾਂ ਨੇ ਉਹਨਾਂ ਕੋਲੋਂ ਇੱਕ ਖਬਰਾਂ ਉਹਨਾਂ ਦੀਆਂ ਜਿਹੜੀਆਂ ਨਸ਼ਰ ਕੀਤੀਆਂ ਸੀਗੀਆਂ, ਕਿਉਂਕਿ ਪੰਜਾਬ ਦੇ ਖਰਚੇ ਦੇ ਉੱਪਰ ਉਹ ਪੰਜਾਬ ਦੇ ਲੀਡਰ ਜਿਹੜੇ ਅੱਜ ਜਹਾਜ਼ਾਂ ਦੇ ਵਿੱਚ ਝੂਟ ਰਹੇ ਨੇ, ਉਹਨਾਂ ਨੇ ਉਸ ਚੀਜ਼ ਦਾ ਡਾਟਾ ਜਿਹੜਾ ਮੰਗਿਆ ਸੀਗਾ ਆਰਟੀਆਈ ਦੇ ਵਿੱਚ, ਉਸ ਦੇ ਸੰਦਰਭ ਜਿਹੜਾ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਜਿੱਥੇ ਪੰਜਾਬ ਦੇ ਸਮੂਹ ਪੱਤਰਕਾਰ ਭਾਈਚਾਰੇ ਦੇ ਵਿੱਚ ਰੋਸ਼ ਪਾਇਆ ਜਾ ਰਿਹਾ, ਉੱਥੇ ਹੀ ਪਠਾਨਕੋਟ ਵਿਖੇ ਵੀ ਪੰਜਾਬ ਸਰਕਾਰ ਦੀ ਇਸ ਕੰਮ ਦੀ ਜਿਹੜੀ ਨਿੰਦਾ ਕਰਦੇ ਹੋਏ, ਪੱਤਰਕਾਰਾਂ ਉੱਤੇ ਜਿਹੜਾ ਪਰਚਾ ਕੀਤਾ ਉਸ ਦੀ ਨਿੰਦਾ ਕਰਦੇ ਹੋਏ ਅੱਜ ਪਠਾਨਕੋਟ ਵਿਖੇ ਵੀ ਇੱਕ ਬੈਠਕ ਕੀਤੀ ਗਈ, ਜਿਸ ਦੇ ਵਿੱਚ ਸਾਰੇ ਪੱਤਰਕਾਰ ਭਰਾ ਪਹੁੰਚੇ ਨੇ। ਪਰ ਕੁਝ ਪੱਤਰਕਾਰ ਭਰਾ ਜਿਹੜੇ ਨੇ ਉਹ ਕਿਸੇ ਕਾਰਨਵਸ਼ ਇੱਥੇ ਨਹੀਂ ਪਹੁੰਚ ਸਕੇ, ਕਿਉਂਕਿ ਆਪਣੇ ਆਪਣੇ ਹਰ ਇੱਕ ਨੂੰ ਰੁਝੇਵੇਂ ਹੁੰਦੇ ਨੇ। ਇੱਕਦਮ ਜਿਹੜਾ ਮੈਸੇਜ ਪਿਆ, ਸਾਰੇ ਇਕੱਠੇ ਹੋਏ ਨੇ। ਪਰ ਇੱਥੇ ਜਿਹੜਾ ਇੱਕ ਫੈਸਲਾ ਲਿੱਤਾ ਗਿਆ ਕਿ ਪੰਜਾਬ ਸਰਕਾਰ ਦੇ ਜਿਹੜੇ ਅਦਾਰੇ ਨੇ, ਚਾਹੇ ਵੱਖ-ਵੱਖ ਅਦਾਰੇ ਦੀ ਗੱਲ ਕਰੀਏ ਤਾਂ ਉੱਥੇ ਵੀ ਜਿਹੜੇ ਆਫੀਸਰਸ ਨੇ, ਉਹ ਵੀ ਕਈ ਜਿਹੜੇ ਸਾਡੇ ਵੈਬ ਮੀਡੀਆ ਚੈਨਲਸ ਨੇ, ਉਹਨਾਂ ਕੋਲੋਂ ਕਿਸੇ ਵਕਤ ਅਥਾਰਟੀਆਂ ਦੀ ਜਿਹੜੀ ਗੱਲ ਕਰਦੇ ਨੇ ਕਿ ਤੁਹਾਡੇ ਕੋਲ ਕੀ ਅਥਾਰਟੀ ਹੈ, ਤੁਸੀਂ ਬਾਈਟ ਲੈਣ ਸਾਡੀ ਆਏ ਹੋ। ਇਹ ਵੀ ਇੱਕ ਸੋਚਣ ਵਾਲੀ ਗੱਲ ਹੈ, ਕਿਉਂਕਿ ਲਗਾਤਾਰ ਜਿਹੜਾ ਆ ਪੰਜਾਬ ਦੇ ਕੁਝ ਅਜਿਹੇ ਅਦਾਰੇ ਨੇ ਜਿਹੜੇ ਕਿ ਇਹਨਾਂ ਦੀ ਖਬਰਾਂ ਜਿਹੜੀਆਂ ਨਸ਼ਰ ਕਰਦੇ ਨੇ, ਚਾਹੇ ਉਹ ਕਿਸੇ ਵੀ ਤਰੀਕੇ ਦੇ ਅਦਾਰਿਆਂ ਦੀ ਗੱਲ ਕਰੀਏ ਤਾਂ ਵੱਖ-ਵੱਖ ਅਦਾਰਿਆਂ ਦੇ ਵੱਖ-ਵੱਖ ਵਿਭਾਗਾਂ ਦੀ ਜਿਹੜੀ ਖਬਰਾਂ ਨਸ਼ਰ ਕਰਦੇ ਨੇ। ਉਸ ਨੂੰ ਲੈ ਕੇ ਅੱਜ ਇੱਕ ਬੈਠਕ ਕੀਤੀ ਗਈ ਹੈ ਕਿ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਪੈਣਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਜਿਹੜੀ ਹੈ ਤਾਨਾਸ਼ਾਹੀ ਜਿਹੜਾ ਸ਼ਾਸਨ ਜਿਹੜਾ ਅਪਣਾਇਆ ਜਾ ਰਿਹਾ। ਤੁਹਾਨੂੰ ਇੱਕ ਗੱਲ ਇੱਥੇ ਦੱਸ ਦਈਏ ਕਿ ਉਹ ਕੇਜਰੀਵਾਲ ਹੀ ਹੈ ਜਿਹੜਾ ਦੋ ਹਜ਼ਾਰ ਪੰਜ ਆਰਟੀਆਈ ਐਕਟ ਦੀ ਜਿਹੜੀ ਗੱਲ ਕਰਦਾ ਸੀਗਾ, ਤਾਂ ਅੱਜ ਜਿਹੜਾ ਆਰਟੀਆਈ ਮੰਗਣ ਦੇ ਉੱਪਰ, ਆਰਟੀਆਈ ਦਾ ਜਵਾਬ ਮੰਗਣ ਦੇ ਉੱਪਰ ਉਹਨੇ ਇੱਕ ਆਰਟੀਆਈ ਐਕਟਿਵਿਸਟ ਦੇ ਉੱਪਰ ਜਿਹੜਾ ਪਰਚਾ ਦਰਜ ਕਰ ਦਿੱਤਾ। ਮਨੀਸ਼ ਸਿਸੋਦੀਆ ਦਾ ਪੰਜਾਬ ਨੂੰ ਕੀ ਦੇਣਾ? ਮਨੀਸ਼ ਸਿਸੋਦੀਆ ਪੰਜਾਬ 'ਚ ਆ ਕੇ ਕਿਉਂ ਪੰਜਾਬ ਦੇ ਖਜ਼ਾਨੇ ਦੇ ਨਾਲ ਇਹ ਚੀਜ਼ਾਂ ਕਰ ਰਿਹਾ? ਕਿਉਂਕਿ ਪੈਸਾ ਪੰਜਾਬ ਦੇ ਲੋਕਾਂ ਦਾ, ਅਸੀਂ ਲੋਕੀ ਟੈਕਸ ਭਰਦੇ ਆ, ਪੰਜਾਬ ਦੇ ਲੋਕੀ ਟੈਕਸ ਭਰਦੇ ਨੇ, ਫਿਰ ਦਿੱਲੀ ਦੇ ਲੋਕੀ ਆ ਕੇ ਕਿਉਂ ਪੰਜਾਬ ਦੇ ਵਿੱਚ ਪੰਜਾਬ ਦੇ ਖਜ਼ਾਨੇ ਨੂੰ ਜਿਹੜਾ ਖੁਰਦ-ਖੁਰਦ ਕਰ ਰਹੇ ਨੇ? ਇਹ ਵੀ ਇੱਕ ਸੋਚਣ ਵਾਲੀ ਗੱਲ ਹੈ। ਲਗਾਤਾਰ ਜਿਹੜੀਆਂ ਆਵਾਜ਼ਾਂ ਜਿਹੜੀਆਂ ਉੱਠ ਰਹੀਆਂ ਨੇ, ਉਸੇ ਨੂੰ ਲੈ ਕੇ ਸਾਰੀ ਵਿਸ਼ੇਸ਼ ਚਰਚਾ ਜਿਹੜੀ ਅੱਜ ਦੀ ਮੀਟਿੰਗ ਦੇ ਵਿੱਚ ਹੋਈ ਹੈ। ਇਸ ਤੋਂ ਇਲਾਵਾ ਵੀ ਮੈਂ ਆਪਣੇ ਹੋਰ ਪੱਤਰਕਾਰ ਸਾਥੀਆਂ ਨੂੰ ਕਹਾਂਗਾ ਆਪਣੇ ਜਿਹੜੇ ਉਹ ਸੁਝਾਅ ਜਿਹੜੇ ਨੇ, ਇਸ ਬੈਠਕ ਦੇ ਦੌਰਾਨ ਕਿਹੜੀਆਂ ਗੱਲਾਂ ਬਾਤਾਂ ਹੋਈਆਂ, ਤੁਹਾਡੇ ਸਾਹਮਣੇ ਰੱਖਣਗੇ। ਨਮਸਕਾਰ।